ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewalz ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆ ਪਿੰਡ ਦਬੜੀਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਵੀਰ ਉਹਨਾਂ ਦਾ ਡੈਰੀ ਦਾ ਕੰਮ ਆਗਾ ਤੇ ਨਾਲ ਥੋੜਾ ਮੋਟਾ ਵਪਾਰ ਵੀ ਕਰ ਲੈਂਦੇ ਨੇ। ਅੱਜ ਇਹਨਾਂ ਸਾਰੇ ਪਸ਼ੂਆਂ ਦੇ ਵਿੱਚੋਂ ਚਾਰ ਨਗ ਬਾਈ ਉਹਨਾਂ ਨੇ ਵਿਕਾਊ ਕੀਤੇ ਨੇ। ਉਹਨਾਂ ਵਿੱਚੋਂ ਤਿੰਨ ਗਾਵਾਂ ਤੇ ਇੱਕ ਝੋਟੀ ਆ। ਅੱਜ ਤਰੀਕ ਹੈਗੀ ਆ 20 ਅਗਸਤ 2025 ਨੂੰ ਇਹ ਵੀਡੀਓ ਬਣਾ ਰਹੇ ਆਂਗੇ ਤੇ ਵੀਡੀਓ ਦੇ ਵਿੱਚ ਸਾਰਾ ਕੱਲੇ ਕੱਲੇ ਪਸ਼ੂ ਦੀ ਡਿਟੇਲ ਦਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਆ ਵੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਜੇ ਐਦਾਂ ਹੀ ਕਿਸੇ ਵੀਰ ਨੇ ਆਪਣੇ ਵਿਕਾਊ ਪਸ਼ੂ ਦੀ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਵੀਡੀਓ ਕਰਵਾਉਣੀ ਆ, ਤਾਂ ਆਪਣਾ YouTube, Facebook ਤੇ ਨੰਬਰ ਚੱਲੀ ਜਾਂਦਾਗਾ, ਸੰਪਰਕ ਕਰ ਸਕਦੇ ਹੋ ਤੇ ਆਪਾਂ ਤੁਹਾਡੀ ਵੀਡੀਓ ਕਰ ਦੇਵਾਂਗੇ। ਆਜੋ ਆਪਾਂ ਵੀਰ ਹੁਣ ਨਾਲ ਕਰਦੇ ਹਾਂ ਗੱਲਬਾਤ, ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦਿੰਨੇ ਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਮ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਗੋਬਿੰਦਗੜ੍ਹ ਦਬੜੀ ਖਾਨਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਹਾਂਜੀ। ਠੀਕ ਹੈ। ਜ਼ਿਲ੍ਹਾ ਫਰੀਦਕੋਟ ਹੈ।
ਹਾਂਜੀ, ਨੇੜੇ ਆਪਾਂ ਨੂੰ 8 ਕਿਲੋਮੀਟਰ ਜੈਤੋ ਮੰਡੀ ਹੈ ਜੀ।
ਹਾਂਜੀ।
6 ਕਿਲੋਮੀਟਰ ਬਾਜਾਖਾਨਾ ਹੈ।
ਠੀਕ ਹੈ।
ਟੋਲ ਟੈਕਸ ਵਾਲਾ ਜੀਦਾ ਪਿੰਡ, ਉਹ ਵੀ ਯਾਨੀ ਕਿ 3-4 ਕਿਲੋਮੀਟਰ ਹੈ।
3-4 ਕਿਲੋਮੀਟਰ ਉਹ ਆ।
ਹਾਂਜੀ, ਇਹ ਵਿਚਾਲੇ ਆ ਜਾਂਦਾ ਪਿੰਡ ਜੀ।
ਵਿਚਾਲੇ ਆਇਆ ਪਿੰਡ।
ਜੀ।
ਠੀਕ ਹੈ। ਤੇ ਆਪਾਂ ਬਾਈ ਇਧਰ ਪਹਿਲੇ ਨੰਬਰ ਤੇ ਗਾਂ ਤੋਂ ਸ਼ੁਰੂ ਕਰ ਲਾਂਗੇ।
ਇਹ ਬਾਈ ਤੁਸੀਂ ਆਪ ਹੀ ਆਈਡੀਆ ਲਾ ਲਓ, ਥੋੜਾ ਜਿਹਾ ਜਰਸੀ ਦਾ ਕ੍ਰਾਸ ਹੈ।
ਹਾਂਜੀ।
ਤੇ ਸਿੰਗ ਹੈਗੇ ਆ, ਮਾਰਦੀ ਬਿਲਕੁਲ ਨਹੀਂ।
ਠੀਕ ਆ, ਸਿੰਗ ਹੈਗੇ ਆ, ਉਹ ਜਾਣੀ ਕੋਈ ਦਿੱਕਤ ਨਹੀਂ ਹੈਗੀ ਆ।
ਹਾਂਜੀ, ਸੀਲ ਠੰਡੀ ਹੈ ਜਮਾ ਇੱਕ ਨੰਬਰ।
ਡਰ ਵਾਲੀ ਕੋਈ ਗੱਲ ਨਹੀਂ।
ਹਾਂਜੀ, ਦੂਜਾ ਸੂਆ ਸੂਈ ਹੋਈ ਹੈ, ਸੂਈ ਨੂੰ 5 ਤੋਂ 6 ਮਹੀਨੇ ਹੋ ਗਏ।
5-6 ਮਹੀਨੇ ਸੂਈ ਨੂੰ।
ਹਾਂਜੀ, ਗੱਭਣ ਨਹੀਂ ਹੈਗੀ, ਖਾਲੀ ਤੋਕੜ ਹੈ ਇਹ।
ਤੋਕੜ ਮੰਨ ਕੇ ਲੈਣੀ ਆਪਾਂ।
ਹਾਂਜੀ, 8 ਕਿਲੋ ਦੁੱਧ ਹੈ।
8 ਕਿਲੋ ਦੁੱਧ ਹੈ।
ਸੀਲ ਠੰਡੀ ਹੈ ਜਮਾ ਇੱਕ ਨੰਬਰ।
ਠੀਕ ਹੈ। ਤੇ ਬੱਚਾ ਬੁੱਚਾ ਤਾਂ ਨਹੀਂ ਹੈਗਾ ਨਾਲ?
ਨਹੀਂ, ਬੱਚਾ ਨਹੀਂ ਹੈਗਾ ਜੀ।
ਮਿਲਦੀ ਕਿੰਨੀ ਆ?
ਮਿਲਦੀ ਬਸ ਚਾਟ ਪਾ ਕੇ ਜੀ, ਨਿਆਣਾ ਪਾ ਕੇ।
ਚਾਰ ਪਾ ਕੇ ਮਿਲਦਾ।
ਹਾਂਜੀ।
ਠੀਕ ਹੈ।
ਤੇ ਇਹਦਾ ਜਿਹੜਾ ਮੁੱਲ ਹੈਗਾ ਜੀ, ਉਹ 18,000 ਹੈ ਜੀ।
18,000 ਮੁੱਲ।
ਹਾਂਜੀ।
8 ਲੀਟਰ ਦੁੱਧ ਹੈ।
8 ਲੀਟਰ ਦੁੱਧ ਹੈ ਜੀ, ਮੌਕੇ ਤੇ ਮਾਣ ਤਾਨ ਉਹ ਹੋ ਜਾਊਗਾ ਜੀ।
ਮਾਣ ਤਾਨ ਹੋਰ ਵੀ ਹੋ ਜੂ।
ਹਾਂਜੀ।
ਠੀਕ ਹੈ। ਚੋਣ ਚਾਣ ਚ ਕਿਵੇਂ ਹੈ?
ਚੋਣ ਇੱਕ ਨੰਬਰ ਹੈ ਬਾਈ ਜੀ, ਸੀਲ ਠੰਡੀ ਜਮਾ।
ਠੀਕ ਹੈ। ਲਓ ਜੀ ਦੋਸਤੋ, ਪਹਿਲੇ ਨੰਬਰ ਤੇ ਆਪਾਂ ਇਹ ਜਰਸੀ ਕ੍ਰਾਸ ਗਾਂ ਦਿਖਾ ਰਹੇ ਹਾਂ। ਸਿੰਗ ਜ਼ਰੂਰ ਹੈਗੀ ਆ, 8 ਲੀਟਰ ਦੁੱਧ ਹੈ, 5 ਤੋਂ 6 ਮਹੀਨੇ ਤਕਰੀਬਨ ਹੋ ਗਈ। ਫੈਟ ਦੀ ਮੈਂ ਤਾਂ ਵਧੀਆ, ਘਰੇ ਦੁੱਧ ਪੀਣ ਨੂੰ ਜਿਹਨੇ ਲੈਣੀ ਆ ਤਾਂ ਬਹੁਤ ਵਧੀਆ ਹੈ। ਇੰਨੇ ਮੁੱਲ ਦੇ ਵਿੱਚ ਕੁਝ ਮਿਲਦਾ ਨਹੀਂ। 18,000 ਰੇਟ ਆ, ਬਾਕੀ ਮਾੜਾ ਮੋਟਾ ਮੌਕੇ ਤੇ
ਥਾਨ ਲੇਵਾ ਪੂਰਾ ਸਾਫ ਸੁਥਰਾ ਜੀ।
ਮਾਣ ਤਾਣ ਹੋ ਜਾਊਗਾ। ਚੰਗੀ ਸਾਂਭੀ ਵੀ ਆ, ਬਾਕੀ ਬਣਤਰ ਬਹੁਤ ਚੰਗੀ ਆ, ਥਾਣ ਦੇ ਵਿੱਚ ਵੀ ਚੰਗੀ ਆ, ਸਾਫ ਮੁੱਠੀ ਦੀ ਚਵਾਈ ਵਾਲੇ ਥਾਣ ਕਰਦੀ, ਮੈਂ ਤਾਂ ਜਦੋਂ ਪਸਮਾਨ ਕਰਦੀ ਹੋਣੀ ਆ। ਚੰਗੀ ਆ, ਸਾਫ ਸੁਥਰੀ ਆ। ਸਾਰੇ ਪਾਸੇ ਰੇਟ ਬਹੁਤ ਹੀ ਜ਼ਿਆਦਾ ਘੱਟ ਰੇਟ ਹੀ ਮੰਨ ਸਕਦੇ ਆਪਾਂ। ਦੁੱਧ ਪੀਣ ਨੂੰ ਵੀ ਰੱਖਣੀ ਆ ਤਾਂ ਬਹੁਤ ਵਧੀਆ।
ਤੇ ਦੂਜੇ ਨੰਬਰ ਤੇ ਬਾਈ ਆ ਝੋਟੀ ਦੀ ਕੀ ਡਿਟੇਲ ਹੈ?
ਇਹ ਬਾਈ ਜੀ ਪਹਿਲਾ ਸੂਆ ਸੂਈ ਹੋਈ ਹੈ।
ਹਾਂਜੀ।
ਇਹਨੂੰ ਸੂਈ ਨੂੰ 3.5 ਮਹੀਨੇ ਹੋ ਗਏ ਜੀ।
ਠੀਕ ਆ।
ਠੀਕ ਹੈ ਜੀ।
ਤੇ ਗੱਭਣ ਤਾਂ ਨਹੀਂ?
ਇੱਕ ਮਹੀਨਾ 7-8 ਦਿਨ ਟੀਕਾ ਭਰਾਈ ਨੂੰ ਹੋਇਆ, ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਠੀਕ ਆ, ਠੀਕ ਆ। ਭਰਾ ਨੂੰ ਯਾਨੀ ਕਿ 1 ਮਹੀਨਾ 7-8 ਦਿਨ ਹੋ ਗਏ।
ਹਾਂਜੀ, ਕਿਉਂਕਿ ਚੈੱਕ 'ਚ ਨਹੀਂ ਆਉਂਦੀ।
ਚੈੱਕ 'ਚ ਨਹੀਂ ਆਉਂਦੀ, ਆਪਾਂ ਖਾਲੀ ਕਹਿ ਕੇ ਦੇਣੀ।
ਹਾਂਜੀ, ਸੀਲ ਠੰਡੀ ਆ, ਇੱਕ ਨੰਬਰ। ਦੁੱਧ ਜਿਹੜਾ ਇਹਦਾ ਹਾਲੇ ਹਾਜ਼ਰ ਹੈ 4 ਤੋਂ 5 ਕਿਲੋ ਹੈ।
ਠੀਕ ਹੈ। 4-5 ਕਿਲੋ ਦੋਨੋਂ ਟਾਈਮ।
ਹਾਂਜੀ, ਇੱਕ ਗਰਮੀ ਥੋੜੀ ਪੈਣ ਕਰਕੇ ਵੀ ਫੀਡ ਅਸੀਂ ਯੂਜ਼ ਨਹੀਂ ਕਰਦੇ, ਹੁਣ ਕੱਲੇ ਦਾਣੇ ਤੇ ਚੱਲਦੀ ਆ, ਤਾਂ ਕਰਕੇ ਹੋ ਸਕਦਾ ਵੀ ਇਹ ਦੁੱਧ ਘਟਾ ਕੇ ਕਿਲੋ ਕੁ, ਪਹਿਲਾਂ 6 ਕਿਲੋ ਦੁੱਧ ਸੀਗਾ ਜੀ।
ਠੀਕ ਆ। ਮੈਂ ਪਹਿਲਾਂ ਵੱਧ ਸੀਗਾ।
ਹਾਂਜੀ, ਤੇ ਮਗਰ ਇਹਦੇ ਕੱਟੀ ਹੈ ਜੀ।
ਮਗਰ ਕੱਟੀ ਹੈਗੀ।
ਹਾਂਜੀ, ਕੱਟੀ ਆਖਰੀ।
ਠੀਕ ਹੈ, ਆਹ ਕੱਟੀ ਹੈ ਨਾ।
ਹਾਂਜੀ,
ਠੀਕ ਆ। ਯਾਨੀ ਗੱਭਣ ਦਾ ਨਹੀਂ ਕਨਫਰਮ ਹੈਗਾ ਹਨਾ।
ਗੱਬਣ ਦਾ ਕਨਫਰਮ ਨਹੀਂ ਬਾਈ ਜੀ। ਹਾਂਜੀ,
ਠੀਕ ਆ। ਤੇ ਮੁੱਲ ਇਹਦਾ?
ਇਹਦਾ ਮੁੱਲ 65,000 ਹੈ ਜੀ।
ਠੀਕ ਹੈ, ਇਹਦਾ ਮੁੱਲ 65,000।
ਹਾਂਜੀ
ਮੌਕੇ ਤੇ ਹੋ ਜੂ ਇਹਦੇ ਚੋਂ।
ਹਾਂਜੀ, ਇਹਦੇ ਚ ਹੋ ਜੂਗਾ ਜੀ ਮਾਨਤਾ।
ਬਾਈ ਦੋਸਤੋ, ਡਿਟੇਲ ਇਹਦੀ ਵੀ ਆਪਾਂ ਲੈ ਲਈ ਤੇ ਟੀਕਾ ਲੱਗਿਆ ਵਾ, ਆਪਾਂ ਕਹਿ ਕੇ ਖਾਲੀ ਦੇਣੀ। ਤੇ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਹੈ। ਸਿੰਘ ਜ਼ਰੂਰ ਥੋੜ੍ਹੇ ਜਿਹੇ ਪਿੱਛੇ ਨੂੰ ਖੁੱਲੇ ਹੋ ਕੇ ਮੁੜੇ ਵੀ ਆ। ਬਾਕੀ ਚੰਗੀ ਆ, ਕੱਦ ਕਾਠ ਵੀ ਵਧੀਆ ਹੈਗਾ ਤੇ ਥਣ ਲੇਵੇ ਦੀ ਵੀ ਸਾਫ ਸੁਥਰੀ ਆ ਤੇ ਬਾਕੀ ਬਾਡੀ ਬਣਤਰ ਵੀ ਬਹੁਤ ਚੰਗੀ ਆ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਵੀ ਚੰਗੀ ਹੈ। ਥਣ ਵੀ ਬਹੁਤ ਚੰਗੇ ਆ, ਥਣਾਂ ਦੇ ਵਿੱਚ ਵਿੱਚ ਹੀ ਉਹ ਵੀ ਬਹੁਤ ਵਧੀਆ ਹੈ। ਤੇ ਮਿਲਦੀ ਬਾਈ ਫਿਰ ਕਿਵੇਂ ਆ ਵੀ?
ਮਿਲਦੀ ਬਾਈ ਚਾਟ ਪਾ ਕੇ, ਚਾਟ ਪਾਓ ਚਾਹੇ ਨਾ ਪਾਓ, ਕੋਈ ਚੱਕਰ ਨਹੀਂ ਜੀ, ਬੰਦਾ ਜੋ ਹੋਵੇ ਬੁੜੀ ਚ ਹੋਵੇ।
ਝਾੜ ਪਾ ਕੇ। ਠੀਕ ਆ।
ਇੱਕ ਨੰਬਰ ਠੰਡੀ ਸੀਲ ਹੈ ਜੀ।
ਬੱਚੇ ਦੀ ਲੋੜ ਨਹੀਂ।
ਨਾ ਜੀ,
ਠੀਕ ਹੈ। ਉਹ ਮਿਲਦੀ ਵੀ ਦੋਨੇ ਟਾਈਮ ਹੀ ਆ?
ਦੋਨੇ ਟਾਈਮ ਬਾਈ ਜੀ, ਦੋਨੇ ਟਾਈਮ 2.5 ਕਿਲੋ ਵੀ ਦੇ ਜਾਂਦੀ ਆ ਇੱਕ ਟਾਈਮ, ਕਦੇ 3 ਵੀ ਕਰ ਜਾਂਦੀ ਆ।
ਠੀਕ ਆ।
ਚਾਰ ਬਸ ਆਪਾਂ ਕਿਲੋ ਘੱਟ ਹੀ ਦੱਸਿਆ ਜੀ, 4 ਤੋਂ 5 ਕਿਲੋ ਦੁੱਧ ਜੀ।
ਠੀਕ ਆ।
ਹਾਂਜੀ, ਤਸੱਲੀ ਕਰਕੇ ਆਦਾ ਪਸ਼ੂ ਖਰੀਦੇ ਜੀ ਕੋਈ ਵੀ ਬੰਦਾ।
ਇੰਨੀ ਬੰਦਾ ਤਸੱਲੀ ਕਰ ਸਕਦਾ। ਠੀਕ। ਇੱਧਰ ਬਾਈ Jersey ਦੀ ਕੀ ਡਿਟੇਲ ਹੈਗੀ ਇਹਦੀ?
ਇਹ ਬਾਈ ਜੀ ਤੀਜਾ ਸੂਆ ਸੂਈ ਹੋਈ ਆ।
ਠੀਕ ਆ।
ਠੀਕ ਹੈ ਜੀ, ਇਹਨੂੰ ਸੂਈ ਨੂੰ ਹੋ ਗਈ 5 ਤੋਂ 6 ਮਹੀਨੇ।
5 ਤੋਂ 6 ਮਹੀਨੇ ਸੂਈ ਨੂੰ ਹੋ ਗਏ।
ਹਾਂਜੀ, ਇਹਦਾ 32 ਲੀਟਰ ਦਾ ਸੱਜਰ ਦਾ ਰਿਕਾਰਡ ਹੈ,
ਅੱਛਾ, ਸੱਜਰ ਦਾ 32 ਲੀਟਰ ਦੁੱਧ ਕੱਢਿਆ ਵਾ।
ਕੱਢਿਆ ਹੋਇਆ। ਹਾਂਜੀ, ਇਸ ਟਾਈਮ ਜਿਹੜਾ ਹਾਜ਼ਰ ਹੈ ਜੀ, ਥੋੜੀ ਗਰਮੀ ਪੈਣ ਕਰਕੇ ਉਹ ਸ਼ੈੱਡ should ਕਰਨ ਵਾਲੇ ਅਸੀਂ ਹੁਣ ਪਾਏ ਆ।
ਠੀਕ ਹੈ ਜੀ।
ਪਹਿਲਾਂ ਯਾਨੀ ਕਿ ਇਹ ਦੂਸਰੇ ਸੀਗੇ, ਉਹ ਗਰਮੀ ਮਨਾਉਣ ਕਰਕੇ ਵੀ ਦੁੱਧ ਘਟ ਗਈ।
ਅੱਛਾ,
ਹੁਣ ਜਿਹੜਾ ਹਾਜ਼ਰ ਦੁੱਧ ਹੈ ਇਹ ਥੱਲੇ 11 ਤੋਂ 12 ਕਿਲੋ ਦੁੱਧ ਹਾਜ਼ਰ ਹੈ।
11-12 ਲੀਟਰ ਹੁਣ ਹਾਜ਼ਰ ਹੈਗਾ।
ਹਾਂਜੀ ਹਾਂ ਸਰ, ਦੋਨੇ ਟਾਈਮ ਮਿਲਦੀ ਹੈ, ਸੀਲ ਠੰਡੀ ਇੱਕ ਨੰਬਰ।
ਠੀਕ ਹੈ। ਦੋਨਾਂ ਟਾਈਮ ਮਿਲਦੀ ਹੈ। ਠੀਕ ਹੈ।
ਨਿਆਣਾ ਪਾਓ ਚਾਹੇ ਨਾ ਪਾਓ, ਬੰਦਾ ਚਾਹੇ ਬੁੜੀ ਚਾਹੇ, ਕੋਈ ਚੱਕਰ ਨਹੀਂ।
ਠੀਕ ਹੈ, ਉਦਾਂ ਦੀ ਕੋਈ ਦਿੱਕਤ ਨਹੀਂ।
ਹਾਂਜੀ,
ਠੀਕ ਹੈ।
ਗੱਭਣ ਕਿਵੇਂ ਫਿਰ ਰਹੀ ਨਹੀਂ?
ਨਹੀਂ, ਗੱਭਣ ਨਹੀਂ ਜੀ,
ਠੀਕ ਹੈ, ਖਾਲੀ ਹੋ ਜਾਣੀ।
ਖਾਲੀ ਹੈ ਜੀ।
ਠੀਕ। ਇਹ ਦੋਸਤੋ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ, ਦੁੱਧ ਚੰਗੇ ਵਾਲੀ ਹੈਗੀ ਤੇ ਥੋੜਾ ਜਿਹਾ ਗੱਭਣ ਹੋਣ ਦੇ ਵਿੱਚ ਹੀ ਦਿੱਕਤ ਆ ਵੀ ਗੱਭਣ ਨਹੀਂ ਹੈਗੀ। ਤੇ ਵੇਲ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹੈਗੀ। ਤੇ ਬਾਕੀ ਅਡਰ ਦੀ ਕੁਆਲਿਟੀ ਤੁਹਾਨੂੰ ਦੱਸਦੀ ਹੋਣੀ ਬਹੁਤ ਵਧੀਆ ਹੈਗੀ। ਮਿਲਕ ਵੇਨ ਬਹੁਤ ਚੰਗੀ ਆਉਂਦੀ ਹੈ ਮੋਟੀ, ਦੇਖ ਸਕਦੇ ਹੋ। ਬਾਕੀ ਅਡਰ ਦੇਖ ਸਕਦੇ ਹੋ, ਨਾੜਾਂ, ਥਣਾਂ ਦੇ ਵਿੱਚ ਸਪੇਸ, ਥਣਾਂ ਦਾ ਸਾਈਜ਼ ਬਹੁਤ ਵਧੀਆ ਵਾ। ਬਾਕੀ ਕੱਦ ਕਾਠ ਵੀ ਚੰਗਾ ਗਾ, ਜਿਵੇਂ Jersey ਦਾ ਹੁੰਦਾ ਉਸ ਹਿਸਾਬ ਤੇ ਬਹੁਤ ਵਧੀਆ ਗਾ। ਤੇ ਮੁੱਲ ਇਹਦਾ ਬਾਈ?
ਇਹਦਾ ਮੁੱਲ 43,000 ਹੈ ਜੀ।
43?
ਹਾਂਜੀ, ਮੌਕੇ ਤੇ ਮਾਣ ਤਾਨ ਹੋ ਜੂਗਾ ਜੀ।
ਉਹ ਵੀ ਮੌਕੇ ਤੇ ਮਾਣ ਤਾਨ।
ਹਾਂਜੀ।
ਠੀਕ ਹੈ। ਤੇ ਇਹਦੀ ਡਿਟੇਲ ਕੀ ਹੈ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ, ਗੱਭਣ ਹੈ।
ਇਹ ਗੱਭਣ ਆ।
ਹਾਂਜੀ, ਇਹ ਲੈ ਜੂਗੀ ਯਾਨੀ ਕਿ ਹਫ਼ਤਾ ਤੋਂ 10 ਦਿਨ ਲੈ ਜੂਗੀ।
ਠੀਕ ਆ, ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਆ ਇਹ।
ਹਾਂਜੀ, ਇਹ ਆਪਣੀ ਘਰ ਦੀ ਵੈੜ ਹੈ।
ਅੱਛਾ,
ਪਹਿਲੇ ਸੂਏ ਦਾ ਰਿਕਾਰਡ ਇਹਦਾ 15 ਕਿਲੋ ਦਾ ਹੈ।
ਪਹਿਲੇ ਸੂਏ 15 ਲੀਟਰ ਦਾ ਹੈ।
ਹਾਂ, 15 ਲੀਟਰ ਦਾ। ਹਾਂਜੀ।
ਇਸ ਵਾਰ ਕੀ ਉਮੀਦ ਆ?
ਇਸ ਵਾਰ ਆਸ ਉਮੀਦ ਯਾਨੀ ਕਿ ਵੱਧ ਗਈ ਹੈ ਜੀ, ਦੇਖੋ 18 ਪਾ ਦੇ ਜਾਂ 20 ਪਾ ਦੇ ਜੀ।
ਠੀਕ ਹੈ, ਦੇਊਗੀ ਵੱਧ ਜਾਣੀ।
ਹਾਂਜੀ ਹਾਂਜੀ, ਤਿਆਰੀ ਚੰਗੀ ਹੈ ਖੈਰ ਵੈੜ ਦੀ, ਸੀਲ ਠੰਡੀ ਹੈ, ਇੱਕ ਨੰਬਰ।
ਠੀਕ ਹੈ, ਠੀਕ ਹੈ,
ਬਲ ਢਿੱਲਾ ਤੁਸੀਂ ਦੇਖ ਸਕਦੇ ਹੋ।
ਤਿਆਰੀ ਵਧੀਆ ਗਈ ਹੈ ਨਾ, ਹਜੇ ਝੋਲ ਬਹੁਤ ਆ ਗਈ, ਟੈਲ ਟੁੱਲ ਪੂਰੀ ਪਈ ਹੈਗੀ।
ਹਾਂਜੀ ਹਾਂਜੀ,
ਚੋਣ ਚਾਣ ਚ ਕਿਵੇਂ ਰਹੀ?
ਚੋਣ ਇੱਕ ਨੰਬਰ ਹੈ ਜੀ, ਸੀਲ ਠੰਡੀ ਹੈ, ਕੋਈ ਚੱਕਰ ਨਹੀਂ। ਜਰਸੀਆਂ ਤੁਹਾਨੂੰ ਪਤਾ ਹੀ ਹੈ ਜੀ, ਠੰਡੀਆਂ ਹੀ ਹੁੰਦੀਆਂ ਜੀ।
ਤੇ ਰੇਟ ਇਹਦਾ?
ਇਹਦਾ ਰੇਟ ਹੈਗਾ ਜੀ 48,000।
ਇਹਦਾ ਰੇਟ 48,000।
ਹਾਂਜੀ, ਮੌਕੇ ਤੇ ਹੋ ਜੂਗਾ ਜੀ ਮਾਨਤਾਨ।
ਠੀਕ ਆ, ਮੌਕੇ ਤੇ ਇਹਦੇ ਤੋਂ ਵੀ ਹੋ ਜੂਗਾ ਨਾ।
ਹਾਂਜੀ,
ਠੀਕ ਆ। ਲਓ ਦੋਸਤੋ, ਇਹਦਾ ਰੇਟ ਹੈਗਾ 48,000, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਹੈ, ਬਾਕੀ ਗਰਮੀ ਦੇ ਕਾਰਨ ਪਸ਼ੂ ਦਾ ਪਤਾ ਨਹੀਂ ਹੁੰਦਾ, ਦਿਨ ਵੱਧ ਘੱਟ ਲਿਜਾ ਸਕਦੇ।
ਤੁਸੀਂ ਮੂੰਹ ਦੀ ਬੂਥੀ ਦੇ ਬਣਤਰ ਦਿਖਾ ਸਕਦੇ ਹੋ।
ਬਾਕੀ ਫੇਸ ਦੇਖੋ ਤੁਸੀਂ, ਫੇਸ ਬਹੁਤ ਸੋਹਣਾ ਵਾ। ਦੇਖੋ, ਬਾਕੀ ਬਣਤਰ ਦੇਖ ਸਕਦੇ ਹੋ ਤੁਸੀਂ। ਇਹ ਤਾਂ ਫਿਰ ਦੰਦਾਂ 'ਚ ਹੋਊਗੀ ਕਿਵੇਂ?
ਦੰਦ ਆਪਾਂ ਚੈੱਕ ਨਹੀਂ ਕਰੀ ਜੀ, ਦੇਖ ਲੈਂਦੇ ਆ।
ਬਾਕੀ ਦੋਸਤੋ ਜਿਹਨੂੰ ਫਿੱਟ ਬਹਿੰਦੇ ਤੁਸੀਂ ਆ ਕੇ ਦੇਖ ਲਿਓ, ਤੇ ਦੰਦ ਚੈੱਕ ਨਹੀਂ ਕਰੇ ਹੈਗੇ ਬਾਈਆਂ ਨੇ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਇਹਦੀ ਵੀ ਬਹੁਤ ਵਧੀਆ ਹੈਗੀ। ਦੇਖ ਸਕਦੇ ਹੋ ਥਣ ਬਹੁਤ ਚੰਗੇ ਹੈਗੇ ਤੇ ਤਿਆਰੀ ਵੀ ਚੰਗੀ ਹੈ, ਬਾਕੀ ਹਜੇ ਕੱਚੀ ਹੈਗੀ। ਮੈਂ ਤਾਂ ਵੀ ਵਧੀਆ ਅਡਰ ਤਿਆਰ ਕਰੂਗੀ, ਚੰਗੀ ਤਿਆਰੀ ਕਰੂਗੀ। ਮਿਲਕ ਵੇਨ ਇਹਦੀ ਵੀ ਦੇਖ ਸਕਦੇ ਹੋ, ਸਪੇਸ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਵਾ। ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਚੰਗੀ ਹੈ।
ਨਾ ਨੰਬਰ ਕਿੰਨਾ ਸੀ? 98।
ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਕੰਟੈਕਟ ਕਰ ਸਕਦੇ ਹੋ। ਉਹਨਾਂ 'ਚ ਕੋਈ ਵੀ ਨਗ ਪਸੰਦ ਆਉਂਦਾ ਤੁਸੀਂ ਕਾਲ ਕਰ ਸਕਦੇ ਹੋ। ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰ ਲਿਓ, ਪੂਰੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ।
ਐਡਰੈਸ ਬੋਲ ਦਿਓ ਜੀ ਇੱਕ ਵਾਰ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।